ਸਤਿ ਸ਼੍ਰੀ ਅਕਾਲ ਜੀ, Canada News bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਕੈਨੇਡਾ 'ਚ ਲਗਾਤਾਰ Punjabi ਵਿਦਿਆਰਥੀ ਹੋ ਰਹੇ ਮੰਦਭਾਗੀਆਂ ਘਟਨਾਵਾਂ ਦਾ ਸ਼ਿਕਾਰ, ਪੰਜ ਸਾਲਾਂ 'ਚ ਛੇ ਸੌ ਤੇਤੀ ਵਿਦਿਆਰਥੀਆਂ ਦੀ ਹੋਈ ਮੌਤ। ਐਡਮਿੰਟਨ ਪੁਲਿਸ ਨੇ ਛੇ ਪੰਜਾਬੀਆਂ ਨੂੰ ਕੀਤਾ ਗ੍ਰਿਫਤਾਰ, ਮਨਿੰਦਰ ਧਾਲੀਵਾਲ ਸੰਬੰਧੀ ਕੈਨੇਡਾ ਵਿਆਪੀ ਵਾਰੰਟ ਜਾਰੀ। ਦਾਲ ਰੋਟੀ ਬਰੈਂਪਟਨ ਵਿਖੇ ਮਾਇਕਾ ਨੇ ਕੀਤੀ ਅਹਿਮ ਮੀਟਿੰਗ, ਪੰਦਰਾਂ ਅਗਸਤ ਨੂੰ ਫਹਿਰਾਇਆ ਜਾਵੇਗਾ ਭਾਰਤ ਦਾ ਸਭ ਤੋਂ ਵੱਡਾ ਝੰਡਾ। ਸਟੈਟਿਸਟਿਕਸ ਕੈਨੇਡਾ ਨੇ ਦੋ ਹਜ਼ਾਰ ਤੇਈ ਲਈ ਅਪਰਾਧ ਗੰਭੀਰਤਾ ਸੂਚਕਾਂਕ ਦੇ ਅੰਕੜੇ ਕੀਤੇ ਜਾਰੀ, ਬੱਚਿਆਂ ਦੇ ਨਾਲ ਸੰਬੰਧੀ ਸ਼ੋਸ਼ਣ ਦੇ ਵੱਧ ਰਹੇ ਨੇ ਅਪਰਾਧ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਦੇ ਵਿੱਚ ਲਗਾਤਾਰ Punjabi ਵਿਦਿਆਰਥੀਆਂ ਦੇ ਨਾਲ ਅਣਹੋਣੀ ਦੀਆਂ ਘਟਨਾਵਾਂ ਵਧਦੀਆਂ ਜਾ ਰਹੀਆਂ ਨੇ ਤੇ ਇਹ ਘਟਨਾਵਾਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ। ਵੱਡੀ ਗਿਣਤੀ ਵਿੱਚ ਭਾਰਤੀ ਵਿਦਿਆਰਥੀ ਕਦੀ ਸੜਕ ਹਾਦਸੇ ਦਾ ਸ਼ਿਕਾਰ ਹੁੰਦੇ ਨੇ ਤੇ ਕਦੀ ਨਫ਼ਰਤੀ ਅਪਰਾਧਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਪਿਛਲੇ ਪੰਜ ਸਾਲਾਂ ਦੇ ਅੰਕੜੇ ਹੁਣ ਸਾਹਮਣੇ ਆਏ ਨੇ। ਪੰਜ ਸਾਲਾਂ ਦੇ ਵਿੱਚ ਛੇ ਸੌ ਤੇਤੀ ਭਾਰਤੀ ਵਿਦਿਆਰਥੀਆਂ ਦੀ ਵਿਦੇਸ਼ੀ ਧਰਤੀ ਦੇ ਉੱਤੇ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਤਾਜ਼ਾ ਮਾਮਲੇ ਤਹਿਤ ਤੇਈ ਸਾਲ ਦੀ ਖੁਸ਼ਪ੍ਰੀਤ ਕੌਰ ਇੱਕ ਸੜਕ ਹਾਦਸੇ ਦੌਰਾਨ ਦਮ ਤੋੜ ਗਈ। ਦੂਜੇ ਪਾਸੇ ਵਿਦੇਸ਼ਾਂ ਵਿੱਚ ਪਿਛਲੇ ਪੰਜ ਸਾਲ ਦੌਰਾਨ ਛੇ ਸੌ ਤੇਤੀ ਭਾਰਤੀ ਵਿਦਿਆਰਥੀਆਂ ਦੀ ਮੌਤ ਹੋਈ ਏ ਤੇ ਸਭ ਤੋਂ ਵੱਧ ਇੱਕ ਸੌ ਬਹੱਤਰ ਜਣਿਆਂ ਨੇ ਕੈਨੇਡਾ ਦੇ ਵਿੱਚ ਆਪਣੀ ਜਾਨ ਗਵਾਈ। ਸਿਰਫ ਇੱਥੇ ਹੀ ਬਸ ਨਹੀਂ, ਅਮਰੀਕਾ ਅਤੇ ਕੈਨੇਡਾ ਵਿੱਚ ਸੋਲਾਂ ਭਾਰਤੀ ਵਿਦਿਆਰਥੀ ਹਮਲਿਆਂ ਦੌਰਾਨ ਮਾਰੇ ਗਏ ਨੇ। ਕੈਨੇਡਾ ਵਿੱਚ ਸਭ ਤੋਂ ਵੱਧ ਨੌ ਭਾਰਤੀਆਂ ਦੀ ਹਮਲਿਆਂ ਦੌਰਾਨ ਜਾਨ ਗਈ ਅਤੇ ਅਮਰੀਕਾ ਵਿੱਚ ਇਹ ਅੰਕੜਾ ਛੇ ਦਰਜ ਕੀਤਾ ਗਿਆ ਹੈ। ਵਿਦੇਸ਼ ਰਾਜ ਮੰਤਰੀ ਕੀਰਤੀ ਵਰਧਨ ਸਿੰਘ ਨੇ ਲੋਕ ਸਭਾ ਵਿੱਚ ਸਵਾਲਾਂ ਦੇ ਜਵਾਬ ਦਿੰਦਿਆਂ ਦੱਸਿਆ ਕਿ ਅਮਰੀਕਾ ਵਿੱਚ ਇੱਕ ਸੌ ਅੱਠ ਭਾਰਤੀ ਵਿਦਿਆਰਥੀਆਂ ਦੀ ਜਾਨ ਗਈ, ਜਦਕਿ ਯੂਕੇ ਵਿੱਚ ਅਠਵੰਜਾ ਜਣਿਆਂ ਨੇ ਦਮ ਤੋੜਿਆ। ਇਸੇ ਤਰ੍ਹਾਂ ਆਸਟ੍ਰੇਲੀਆ ਵਿੱਚ ਸਤਵੰਜਾ ਅਤੇ ਰੂਸ ਵਿੱਚ ਸੈਂਤੀ ਭਾਰਤੀਆਂ ਨੇ ਹਮੇਸ਼ਾ ਲਈ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ। ਯੂਕਰੇਨ ਵਿੱਚ ਭਾਰਤੀ ਵਿਦਿਆਰਥੀਆਂ ਨਾਲ ਅਣਹੋਣੀ ਦੀਆਂ ਅਠਾਰਾਂ ਘਟਨਾਵਾਂ ਸਾਹਮਣੇ ਆਈਆਂ ਨੇ, ਜਦਕਿ ਜਰਮਨੀ ਵਿੱਚ ਚੌਵੀ, ਜਾਰਜੀਆ ਵਿੱਚ ਬਾਰਾਂ ਅਤੇ ਕਿਰਗਿਜ਼ਸਤਾਨ ਤੇ ਸਾਈਪਰਸ ਵਿੱਚ ਅੱਠ ਅੱਠ ਭਾਰਤੀਆਂ ਦੇ ਨਾਲ ਵੱਡਾ ਭਾਣਾ ਵਾਪਰਿਆ। ਇੱਕ ਸਵਾਲ ਦਾ ਲਿਖਤੀ ਜਵਾਬ ਦਿੰਦਿਆਂ ਉਨ੍ਹਾਂ ਕਿਹਾ ਕਿ ਸੜਕ ਹਾਦਸਿਆਂ, ਬਿਮਾਰੀਆਂ ਅਤੇ ਹੋਰ ਕੁਦਰਤੀ ਕਾਰਨਾਂ ਕਰਕੇ ਬੀਤੇ ਪੰਜ ਸਾਲ ਦੌਰਾਨ ਵਿਦੇਸ਼ੀ ਧਰਤੀ ਤੇ ਛੇ ਸੌ ਤੇਤੀ ਭਾਰਤੀ ਵਿਦਿਆਰਥੀਆਂ ਨੇ ਜਾਨ ਗਵਾਈ। ਉਨ੍ਹਾਂ ਅੱਗੇ ਦੱਸਿਆ ਕਿ ਵਿਦੇਸ਼ਾਂ ਵਿੱਚ ਪੜ੍ਹ ਰਹੇ ਭਾਰਤੀ ਵਿਦਿਆਰਥੀਆਂ ਦੀ ਸੁਰੱਖਿਆ ਯਕੀਨੀ ਬਣਾਉਣੀ ਭਾਰਤ ਸਰਕਾਰ ਦੀਆਂ ਤਰਜੀਹਾਂ ਵਿੱਚ ਸਭ ਤੋਂ ਉੱਪਰ ਹੈ। ਵਿਦੇਸ਼ਾਂ ਵਿੱਚ ਸਥਿਤ ਭਾਰਤੀ ਮਿਸ਼ਨ ਉੱਥੋਂ ਦੀਆਂ ਯੂਨੀਵਰਸਿਟੀਜ਼ ਵਿੱਚ ਦਾਖਲਾ ਲੈ ਰਹੇ ਭਾਰਤੀ ਵਿਦਿਆਰਥੀਆਂ ਦੇ ਲਗਾਤਾਰ ਸੰਪਰਕ ਵਿੱਚ ਰਹਿੰਦੇ ਨੇ। ਇੱਕ ਵੱਖਰੇ ਸਵਾਲ ਦੇ ਜਵਾਬ ਦੇ ਵਿੱਚ ਕੀਰਤੀ ਵਰਧਨ ਸਿੰਘ ਨੇ ਦੱਸਿਆ ਕਿ ਅਮਰੀਕਾ ਤੋਂ ਪਿਛਲੇ ਤਿੰਨ ਸਾਲ ਦੌਰਾਨ ਅੜਤਾਲੀ ਭਾਰਤੀ ਵਿਦਿਆਰਥੀਆਂ ਨੂੰ ਡਿਪੋਰਟ ਕੀਤਾ ਗਿਆ।
ਭਾਰਤੀ ਵਿਦਿਆਰਥੀਆਂ ਨੂੰ ਡਿਪੋਰਟ ਕਰਨ ਦੇ ਕਾਰਨ ਅਮਰੀਕੀ ਅਧਿਕਾਰੀਆਂ ਵੱਲੋਂ ਸਾਂਝੇ ਨਹੀਂ ਕੀਤੇ ਗਏ, ਪਰ ਮੰਨਿਆ ਜਾ ਰਿਹਾ ਹੈ ਕਿ ਅਣਅਧਿਕਾਰਿਤ ਤੌਰ ਤੇ ਕੰਮ ਕਰਨਾ, ਕਲਾਸਾਂ ਨਾ ਲਾਉਣਾ ਅਤੇ ਕਾਲਜ ਜਾਂ ਯੂਨੀਵਰਸਿਟੀ ਵਿੱਚੋਂ ਕੱਢੇ ਜਾਣ ਵਰਗੇ ਕਾਰਨ ਜ਼ਿੰਮੇਵਾਰ ਹੋ ਸਕਦੇ ਨੇ। ਇੱਥੇ ਦੱਸਣਾ ਬਣਦਾ ਹੈ ਕਿ ਪਿਛਲੇ ਦਿਨੀਂ Ontario ਦੇ ਪੈਰੀ ਸਾਊਂਡ ਇਲਾਕੇ ਵਿੱਚ ਵਾਪਰੇ ਹਾਦਸੇ ਦੌਰਾਨ ਤਿੰਨ Punjabi ਮੁਟਿਆਰਾਂ ਦੀ ਜਾਨ ਚਲੀ ਗਈ, ਜਿਨ੍ਹਾਂ ਵਿੱਚੋਂ ਇੱਕ ਦੀ ਸ਼ਨਾਖਤ ਬਟਾਲਾ ਨੇੜੇ ਪਿੰਡ ਸੁੱਖਾ ਚਿੜਾ ਨਾਲ ਸੰਬੰਧਿਤ ਲਖਵਿੰਦਰ ਕੌਰ ਵਜੋਂ ਕੀਤੀ ਗਈ, ਪਰ ਹੁਣ ਖੁਸ਼ਪ੍ਰੀਤ ਕੌਰ ਦਾ ਨਾਂ ਸਾਹਮਣੇ ਆਇਆ ਹੈ। ਬਰੈਂਪਟਨ ਦੀ ਨਵਰੀਤ ਕੌਰ ਵੱਲੋਂ ਗੋ ਫੰਡ ਮੀ ਪੇਜ ਸਥਾਪਿਤ ਕਰਦਿਆਂ ਖੁਸ਼ਪ੍ਰੀਤ ਕੌਰ ਦੇ ਪਰਿਵਾਰ ਦੀ ਆਰਥਿਕ ਮਦਦ ਵਾਸਤੇ ਅਪੀਲ ਕੀਤੀ ਗਈ ਹੈ। ਨਵਰੀਤ ਕੌਰ ਦਾ ਕਹਿਣਾ ਹੈ ਕਿ ਉਸਦੇ ਮਾਪਿਆਂ ਨੇ ਕਰਜ਼ਾ ਲੈ ਕੇ ਪਿਛਲੇ ਸਾਲ ਉਸ ਨੂੰ ਕੈਨੇਡਾ ਭੇਜਿਆ ਅਤੇ ਹੁਣ ਅਚਾਨਕ ਵਾਪਰੀ ਅਣਹੋਣੀ ਨੇ ਸਭ ਕੁਝ ਖੇਰੂੰ-ਖੇਰੂ ਕਰ ਦਿੱਤਾ। ਸੜਕ ਹਾਦਸੇ, ਦਿਲ ਦਾ ਦੌਰਾ ਅਤੇ ਖੁਦਕੁਸ਼ੀਆਂ Punjabi ਵਿਦਿਆਰਥੀਆਂ ਦੀ ਮੌਤ ਦਾ ਸਭ ਤੋਂ ਵੱਡਾ ਕਾਰਨ ਬਣੇ ਹੋਏ ਨੇ। ਕੈਨੇਡਾ ਦਾ ਖਰਾਬ ਮੌਸਮ ਹਾਦਸਿਆਂ ਦਾ ਕਾਰਨ ਬਣਦਾ ਹੈ, ਜਦਕਿ ਕੰਮ ਨਾ ਮਿਲਣ ਕਾਰਨ ਪੈਦਾ ਹੋਣ ਵਾਲਾ ਤਣਾਅ Punjabi ਵਿਦਿਆਰਥੀਆਂ ਨੂੰ ਦਿਲ ਦੇ ਦੌਰੇ ਦਾ ਸ਼ਿਕਾਰ ਬਣਾ ਦਿੰਦਾ ਹੈ, ਪਰ ਕਈ ਮੌਕਿਆਂ ਤੇ ਖੁਦਕੁਸ਼ੀ ਵਰਗੀਆਂ ਘਟਨਾਵਾਂ ਵੀ ਸਾਹਮਣੇ ਆਉਂਦੀਆਂ ਨੇ। ਐਡਮਿੰਟਨ ਪੁਲਿਸ ਨੇ ਛੇ ਪੰਜਾਬੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਵਿੱਚ ਇੱਕ Punjabi ਮਹਿਲਾ ਵੀ ਸ਼ਾਮਿਲ ਹੈ। ਇਹਨਾਂ ਪੰਜਾਬੀਆਂ ਦੇ ਉੱਤੇ ਜ਼ਬਰੀ ਵਸੂਲੀ ਮਾਮਲੇ ਦੇ ਵਿੱਚ ਕਈ ਦੋਸ਼ ਲਗਾਏ ਗਏ ਨੇ ਤੇ ਪੁਲਿਸ ਨੂੰ ਮਾਸਟਰਮਾਈਂਡ ਦੀ ਤਲਾਸ਼ ਹੈ। ਦੱਸਿਆ ਜਾਂਦਾ ਹੈ ਕਿ ਚੌਂਤੀ ਸਾਲਾਂ ਮਾਸਟਰਮਾਈਂਡ ਮਨਿੰਦਰ ਧਾਲੀਵਾਲ ਫਿਲਹਾਲ ਫਰਾਰ ਹੈ, ਜਿਸ ਦੇ ਖਿਲਾਫ ਐਡਮਿੰਟਨ ਪੁਲਿਸ ਨੇ ਕੈਨੇਡਾ ਵਿਆਪੀ ਵਾਰੰਟ ਜਾਰੀ ਕੀਤਾ ਹੈ। ਐਡਮਿੰਟਨ ਪੁਲਿਸ ਸਰਵਿਸ ਦੇ ਜਾਸੂਸਾਂ ਨੇ ਛੇ ਸ਼ੱਕੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਪ੍ਰੋਜੈਕਟ ਗੈਸਲਾਈਟ ਵਜੋਂ ਜਾਣੀ ਜਾਂਦੀ ਜ਼ਬਰੀ ਵਸੂਲੀ ਦੀ ਇੱਕ ਲੜੀ ਵਿੱਚ ਸੱਤਵੇਂ ਦੋਸ਼ੀ ਵਾਸਤੇ ਕੈਨੇਡਾ ਵਿਆਪੀ ਵਾਰੰਟ ਜਾਰੀ ਕੀਤੇ ਗਏ ਨੇ। ਦੱਸ ਦਈਏ ਕਿ ਐਡਮਿੰਟਨ ਪੁਲਿਸ ਨੇ ਜੋ ਛੇ ਸ਼ੱਕੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਉਹ ਸਾਰੇ Punjabi ਦੱਸੇ ਜਾ ਰਹੇ ਨੇ। ਐਡਮਿੰਟਨ ਪੁਲਿਸ ਹੁਣ ਜ਼ਬਰੀ ਵਸੂਲੀ ਦੀ ਲੜੀ ਨਾਲ ਸੰਬੰਧਿਤ ਚਾਲੀ ਘਟਨਾਵਾਂ ਦੀ ਜਾਂਚ ਕਰ ਰਹੀ ਹੈ, ਜਿਸ ਵਿੱਚ ਬੀਤੀ ਸਵੇਰ ਯਾਨੀ ਕਿ ਛੱਬੀ ਜੁਲਾਈ ਦਿਨ ਸ਼ਨੀਵਾਰ ਨੂੰ ਵਾਪਰੀ ਤਾਜ਼ਾ ਘਟਨਾ ਕੈਵਨਾਗ ਇਲਾਕੇ ਵਿੱਚ ਇੱਕ ਅਪਾਰਟਮੈਂਟ ਬਿਲਡਿੰਗ ਵਿੱਚ ਅੱਗ ਲਗਾਉਣ ਦੀ ਘਟਨਾ ਸੀ, ਉਹ ਵੀ ਸ਼ਾਮਿਲ ਕੀਤੀ ਗਈ ਹੈ। ਪੱਚੀ ਜੁਲਾਈ ਨੂੰ ਐਡਮਿੰਟਨ ਪੁਲਿਸ ਸਰਵਿਸ ਅਤੇ ਆਰਸੀਐਮਪੀ ਅਧਿਕਾਰੀਆਂ ਨੇ ਪ੍ਰੋਜੈਕਟ ਗੈਸਲਾਈਟ ਨਾਲ ਸੰਬੰਧਿਤ ਦੱਖਣ ਪੂਰਬੀ ਐਡਮਿੰਟਨ ਵਿੱਚ ਛੇ ਸਥਾਨਾਂ ਤੇ ਖੋਜ ਵਾਰੰਟਾਂ ਨੂੰ ਲਾਗੂ ਕੀਤਾ। ਪੁਲਿਸ ਨੇ ਐਡਮਿੰਟਨ ਖੇਤਰ ਵਿੱਚ ਦੱਖਣੀ ਏਸ਼ੀਆਈ ਕਾਰੋਬਾਰੀ ਮਾਲਕਾਂ ਨੂੰ ਨਿਸ਼ਾਨਾ ਬਣਾਉਣ ਵਾਲੀ ਜ਼ਬਰੀ ਵਸੂਲੀ ਯੋਜਨਾ ਵਿੱਚ ਸ਼ਾਮਿਲ ਮੰਨੇ ਜਾਂਦੇ ਪੰਜ ਮਰਦਾਂ ਅਤੇ ਇੱਕ ਔਰਤ ਨੂੰ ਵੀ ਗ੍ਰਿਫਤਾਰ ਕੀਤਾ ਅਤੇ ਚਾਰਜ ਕੀਤਾ।
ਉੱਨੀ ਸਾਲਾਂ ਔਰਤ ਜਸ਼ਨਦੀਪ ਕੌਰ ਅਤੇ ਪੰਜ ਆਦਮੀ, ਜਿਨ੍ਹਾਂ ਦੇ ਵਿੱਚ ਉੱਨੀ ਸਾਲਾਂ ਗੁਰਕਰਨ ਸਿੰਘ, ਉੱਨੀ ਸਾਲਾਂ ਮਾਨਵ ਹੀਰ, ਇੱਕੀ ਸਾਲਾਂ ਪਰਮਿੰਦਰ ਸਿੰਘ, ਉੱਨੀ ਸਾਲਾਂ ਦਿਵਨੂਰ ਆਸ਼ਟ ਅਤੇ ਇੱਕ ਸਤਾਰਾਂ ਸਾਲਾਂ ਪੁਰਸ਼ ਗੰਭੀਰ ਅਪਰਾਧਿਕ ਦੋਸ਼ਾਂ ਦਾ ਸਾਹਮਣਾ ਕਰ ਰਹੇ ਨੇ। ਚੌਂਤੀ ਸਾਲਾਂ ਮਨਿੰਦਰ ਸਿੰਘ ਧਾਲੀਵਾਲ ਦੇ ਕੈਨੇਡਾ ਵਿਆਪੀ ਵਾਰੰਟ ਵੀ ਜਾਰੀ ਕੀਤੇ ਗਏ ਨੇ, ਜਿਸ ਨੂੰ ਜ਼ਬਰੀ ਵਸੂਲੀ ਲਈ ਜ਼ਿੰਮੇਵਾਰ ਅਪਰਾਧੀ ਸੰਗਠਨ ਦਾ ਆਗੂ ਮੰਨਿਆ ਜਾਂਦਾ ਹੈ। ਸਾਂਝੇ ਤੌਰ ਤੇ ਅਤੇ ਵਿਅਕਤੀਗਤ ਤੌਰ ਤੇ ਸੱਤ ਮੁਲਜ਼ਮਾਂ ਨੂੰ ਕੁੱਲ ਚੁਰੰਜਾ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਵਿੱਚ ਜ਼ਬਰੀ ਵਸੂਲੀ, ਅਗਜ਼ਨੀ, ਜਾਣ-ਬੁੱਝ ਕੇ ਹਥਿਆਰ ਸੁੱਟਣਾ, ਤੋੜਨਾ ਅਤੇ ਦਾਖਲ ਹੋਣਾ ਅਤੇ ਹਥਿਆਰ ਦੇ ਨਾਲ ਹਮਲਾ ਕਰਨਾ ਅਤੇ ਨਾਲ ਹੀ ਲਾਭ ਲਈ ਅਪਰਾਧ ਕਰਨ ਦੇ ਕਈ ਦੋਸ਼ ਸ਼ਾਮਿਲ ਨੇ। ਨਾਲ ਹੀ ਉਹਨਾਂ ਦੇ ਕਿਸੇ ਅਪਰਾਧਿਕ ਸੰਗਠਨ ਦੇ ਸਹਿਯੋਗ ਨਾਲ ਉਕਤ ਵਾਰਦਾਤਾਂ ਨੂੰ ਅੰਜਾਮ ਦੇਣ ਦੇ ਵੀ ਦੋਸ਼ ਲੱਗੇ ਨੇ। ਮਨਿੰਦਰ ਸਿੰਘ ਧਾਲੀਵਾਲ ਦਾ ਕੋਈ ਠਿਕਾਣਾ ਨਹੀਂ ਹੈ, ਪਰ ਪੁਲਿਸ ਉਸ ਨੂੰ ਲੱਭਣ ਲਈ ਸੰਘੀ ਹਮਰੁਤਬਾ ਦੇ ਨਾਲ ਕੰਮ ਕਰ ਰਹੀ ਹੈ। ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਉਪਰੋਕਤ ਫੋਟੋ ਖਿੱਚਣ ਤੋਂ ਬਾਅਦ ਉਸਨੇ ਆਪਣੀ ਪਛਾਣ ਬਦਲ ਲਈ ਹੋਵੇਗੀ। ਜਿਸ ਕਿਸੇ ਨੂੰ ਵੀ ਧਾਲੀਵਾਲ ਦੇ ਠਿਕਾਣੇ ਬਾਰੇ ਪਤਾ ਹੈ, ਉਸ ਨੂੰ ਤੁਰੰਤ project gaslight at the rate Edmonton police dot C A ਜਾਂ ਫਿਰ ਪੁਲਿਸ ਦੇ ਨਾਲ ਫੋਨ ਦੇ ਜ਼ਰੀਏ ਸੰਪਰਕ ਕਰਨ ਲਈ ਕਿਹਾ ਜਾ ਰਿਹਾ ਹੈ। ਅਗਿਆਤ ਜਾਣਕਾਰੀ ਵਾਸਤੇ online W W W dot P three tips dot com slash two five zero ਤੇ ਕ੍ਰਾਈਮ ਸਟਾਪਰਸ ਨੂੰ ਜਾਣਕਾਰੀ ਜਮ੍ਹਾਂ ਕਰਵਾਈ ਜਾ ਸਕਦੀ ਹੈ। ਐਡਮਿੰਟਨ ਪੁਲਿਸ ਸਰਵਿਸ ਸੰਗਠਿਤ ਅਪਰਾਧ ਸ਼ਾਖਾ ਦੇ ਕਾਰਜਕਾਰੀ ਇੰਸਪੈਕਟਰ ਡੇਵਿਡ ਪੈਟਨ ਨੇ ਕਿਹਾ ਕਿ ਜਾਣਕਾਰੀ ਦੀ ਪੂਰੀ ਮਾਤਰਾ ਦੇ ਨਜ਼ਰੀਏ ਤੋਂ ਸਾਡੇ ਜਾਂਚਕਰਤਾਵਾਂ ਨੇ ਸਮੀਖਿਆ ਕੀਤੀ। ਇਹ ਸੰਭਾਵਿਤ ਤੌਰ ਤੇ ਈ ਪੀ ਐਸ ਦੇ ਇਤਿਹਾਸ ਵਿੱਚ ਸਭ ਤੋਂ ਵੱਡੀ ਜਾਂਚ ਸੀ, ਜਿਸ ਦੇ ਨਤੀਜੇ ਵਜੋਂ ਸਾਰੇ ਮੁਲਜ਼ਮਾਂ ਲਈ ਕਾਫੀ ਦੋਸ਼ ਲਗਾਏ ਗਏ ਨੇ। ਪੁਲਿਸ ਦਾ ਮੰਨਣਾ ਹੈ ਕਿ ਪਛਾਣੇ ਗਏ ਵਿਅਕਤੀ ਇਸ ਅਪਰਾਧਿਕ ਨੈੱਟਵਰਕ ਦੇ ਮੁੱਖ ਮੈਂਬਰਾਂ ਨੂੰ ਦਰਸਾਉਂਦੇ ਨੇ। ਹਾਲਾਂਕਿ ਪੁਲਿਸ ਜਾਣਦੀ ਹੈ ਕਿ ਧਾਲੀਵਾਲ ਸਰਗਰਮੀ ਨਾਲ ਹੋਰ ਨੌਜਵਾਨਾਂ ਦੀ ਭਰਤੀ ਕਰ ਰਿਹਾ ਹੈ ਤੇ ਪੁਲਿਸ ਚਾਹੁੰਦੀ ਹੈ ਕਿ ਮਾਪੇ, ਖਾਸ ਤੌਰ ਤੇ ਦੱਖਣੀ ਏਸ਼ੀਆਈ ਭਾਈਚਾਰੇ ਦੇ ਨਾਲ ਜੁੜੇ ਲੋਕ, ਸੁਚੇਤ ਰਹਿਣ ਅਤੇ ਆਪਣੇ ਨੌਜਵਾਨ ਬਾਲਗਾਂ ਨਾਲ ਹੋ ਰਹੀਆਂ ਲੁੱਟਾਂ ਖੋਹਾਂ ਅਤੇ ਅਗਜ਼ਨੀ ਦੀਆਂ ਘਟਨਾਵਾਂ ਬਾਰੇ ਸੁਚੇਤ ਰਹਿਣ। R C M P National Coordination and Support Team Edmonton Police ਸੇਵਾ ਦੁਆਰਾ ਕੀਤੀ ਗਈ ਮਹੱਤਵਪੂਰਨ ਪ੍ਰਗਤੀ ਅਤੇ ਕੈਨੇਡਾ ਵਿੱਚ ਇਸੇ ਤਰ੍ਹਾਂ ਦੀਆਂ ਜ਼ਬਰੀ ਵਸੂਲੀ ਅਤੇ ਹਿੰਸਾ ਦੀਆਂ ਜਾਂਚਾਂ ਨੂੰ ਹੱਲ ਕਰਨ ਲਈ ਕੰਮ ਕਰ ਰਹੇ ਦੂਜੇ ਬ੍ਰਿਟਿਸ਼ ਕੋਲੰਬੀਆ, ਅਲਬਰਟਾ ਅਤੇ Ontario ਕਾਨੂੰਨ ਲਾਗੂ ਕਰਨ ਵਾਲੇ ਸਹਿਯੋਗੀਆਂ ਦੁਆਰਾ ਕੀਤੇ ਜਾ ਰਹੇ ਯਤਨਾਂ ਦੀ ਨਿਗਰਾਨੀ ਕਰ ਰਹੀ ਹੈ।
N C S team leader Superintendent Adam McIntosh ਨੇ ਕਿਹਾ ਕਿ ਅਸੀਂ ਜਾਣਕਾਰੀ ਅਤੇ ਖੁਫੀਆ ਜਾਣਕਾਰੀ ਸਾਂਝੀ ਕਰਨਾ ਜਾਰੀ ਰੱਖਾਂਗੇ ਅਤੇ ਵਾਧੂ ਸਰੋਤਾਂ ਤੇ ਸਹਾਇਤਾ ਦਾ ਲਾਭ ਉਠਾਉਂਦੇ ਹਾਂ, ਕਿਉਂਕਿ ਅਸੀਂ ਸਮੂਹਿਕ ਤੌਰ ਤੇ ਭਾਈਚਾਰਿਆਂ ਨੂੰ ਨਿਸ਼ਾਨਾ ਬਣਾਉਣ ਵਾਲੇ ਵਿਅਕਤੀਆਂ ਅਤੇ ਅਪਰਾਧਿਕ ਸੰਗਠਨਾਂ ਦੀ ਪਛਾਣ ਕਰਨ, ਉਹਨਾਂ ਨੂੰ ਗ੍ਰਿਫਤਾਰ ਕਰਨ ਅਤੇ ਉਹਨਾਂ ਨੂੰ ਅਪਰਾਧ ਕਰਨ ਤੋਂ ਰੋਕਣ ਲਈ ਕੰਮ ਕਰਦੇ ਹਾਂ। ਐਡਮਿੰਟਨ ਪੁਲਿਸ ਸਰਵਿਸ ਨੇ ਇਸ ਜ਼ਬਰਦਸਤੀ ਲੜੀ ਨਾਲ ਸੰਬੰਧਿਤ ਚਾਲੀ ਰਿਪੋਰਟ ਕੀਤੀਆਂ ਘਟਨਾਵਾਂ ਵਿੱਚੋਂ ਛੱਬੀ ਵਿੱਚ ਦੋਸ਼ ਲਗਾਏ ਨੇ। My Indians in Canada Association ਦੇ ਵੱਲੋਂ ਪੰਦਰਾਂ ਅਗਸਤ ਨੂੰ ਸਿਟੀ ਆਫ ਬਰੈਂਪਟਨ ਹਾਲ ਦੇ ਵਿੱਚ ਇੱਕ ਵੱਡਾ ਕਾਰਜਕ੍ਰਮ ਆਯੋਜਨ ਕੀਤਾ ਜਾਵੇਗਾ। ਦਰਅਸਲ ਦਾਲ ਰੋਟੀ ਬਰੈਂਪਟਨ ਰੈਸਟੋਰੈਂਟ ਦੇ ਵਿੱਚ ਅੱਜ ਇੱਕ ਰਣਨੀਤੀ ਉਲੀਕੀ ਗਈ ਤੇ ਪੰਦਰਾਂ ਅਗਸਤ ਨੂੰ ਹੋਣ ਵਾਲੇ ਸਮਾਗਮ ਦੇ ਸੰਬੰਧੀ ਮੈਂਬਰਾਂ ਦੇ ਨਾਲ ਮਿਲ ਕੇ ਇੱਕ ਅਹਿਮ ਮੀਟਿੰਗ ਕੀਤੀ ਗਈ। ਪੰਦਰਾਂ ਅਗਸਤ ਨੂੰ ਬਰੈਂਪਟਨ ਦੇ ਸਿਟੀ ਹਾਲ ਦੇ ਵਿਖੇ ਭਾਰਤ ਦਾ ਤਿਰੰਗਾ ਝੰਡਾ ਲਹਿਰਾਇਆ ਜਾਵੇਗਾ, ਜੋ ਕਿ ਸਭ ਤੋਂ ਵੱਡਾ ਝੰਡਾ ਹੋਵੇਗਾ ਅਤੇ ਇਸ ਦੇ ਨਾਲ ਹੀ ਕੈਨੇਡਾ ਦਾ ਝੰਡਾ ਵੀ ਫਹਿਰਾਇਆ ਜਾਵੇਗਾ, ਕਿਉਂਕਿ ਉਸ ਦਿਨ ਭਾਰਤੀ ਸੁਤੰਤਰਤਾ ਦਿਵਸ ਹੁੰਦਾ ਹੈ। ਇਸ ਮੌਕੇ ਭਾਰਤੀਆਂ ਨੂੰ ਵੱਡੀ ਗਿਣਤੀ ਦੇ ਵਿੱਚ ਪੰਦਰਾਂ ਅਗਸਤ ਨੂੰ ਹੋਣ ਵਾਲੇ ਸਮਾਗਮ ਵਿੱਚ ਸ਼ਿਰਕਤ ਕਰਨ ਦਾ ਸੱਦਾ ਦਿੱਤਾ ਗਿਆ ਹੈ। My Indians in Canada Association ਨੇ ਪੰਦਰਾਂ ਅਗਸਤ ਦੇ ਸਮਾਗਮਾਂ ਨੂੰ ਆਯੋਜਿਤ ਕਰਨ ਲਈ ਇੱਕ ਮੀਟਿੰਗ ਕੀਤੀ। ਦਾਲ ਰੋਟੀ ਬਰੈਂਪਟਨ ਵਿਖੇ My Indians in Canada Association ਦੇ ਕਈ ਮੈਂਬਰਾਂ ਨੇ ਸ਼ਿਰਕਤ ਕੀਤੀ। ਸਮਾਗਮ ਬਰੈਂਪਟਨ ਦੇ ਸਿਟੀ ਹਾਲ ਦੇ ਵਿੱਚ ਆਯੋਜਿਤ ਕੀਤਾ ਜਾਵੇਗਾ। ਮੈਂਬਰਾਂ ਨੇ ਦੱਸਿਆ ਕਿ ਕੈਨੇਡਾ ਦਾ ਝੰਡਾ ਤੇ ਭਾਰਤ ਦਾ ਸਭ ਤੋਂ ਵੱਡਾ ਤਿਰੰਗਾ ਝੰਡਾ ਇਸ ਸਮਾਗਮ ਦੇ ਵਿੱਚ ਫਹਿਰਾਇਆ ਜਾਵੇਗਾ।
Hello everyone, this is Ashwini Agarwal, Brampton शहर का निवासी हूँ और आप सबको मेरा बहुत बहुत नमस्कार, सत श्री अकाल, प्रणाम, आदाब। और मेरी आप लोगों से रिक्वेस्ट है कि ब्रैम्पटन सिटी हॉल पंद्रह अगस्त थर्सडे को सुबह नौ बजे हिंदुस्तान का तिरंगा लहराया जाएगा, तो आप सब सब अपने परिवार सहित शामिल हों। मुझे पता है वर्किंग डे है, बट जो लोग भी घर में अवेलेबल हैं, आप लोग घर से निकलें और ये बहुत ही खूबसूरत समा देखने आएँ। खूबसूरत इसलिए भी होगा क्योंकि इस बार हम एक बार फिर लेकर आ रहे हैं हिंदुस्तान का सबसे बड़ा तिरंगा, जो हिंदुस्तान से बाहर सबसे बड़ा तिरंगा हमारे पास है, चालीस बाय साठ फुट का, और सेम साइज़ का कनाडा का फ्लैग जो कि वहाँ पे डिस्प्ले किया जाएगा, जिसको हम सब लोग होल्ड करेंगे और कनाडा और हिंदुस्तान के रिश्तों के और कनाडा में जो हम इतने खूबसूरत मुल्क में रह रहे हैं, इसको हम इंजॉय करेंगे। तो प्लीज़ आप लोग मेरे साथ पंद्रह अगस्त को सुबह नौ बजे का टाइम है, तो पंद्रह मिनट पहले पहुँचें ताकि हम एक दो घंटे बहुत अच्छा ये इवेंट सेलिब्रेट कर सकें, इंजॉय करें। Thank you so much.
ਸਾਰਿਆਂ ਨੂੰ ਮੇਰਾ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਘਬੀਰ ਚੌਹਾਨ ਹੈ ਔਰ ਅ, ਮੇਰੇ ਅ, ਬੜੇ ਪਿਆਰੇ ਦੋਸਤ, ਮੇਰੇ ਭਰਾ ਅਸ਼ਵਨੀ ਅਗਰਵਾਲ ਜੀ, ਜਿਹੜੇ ਕਿ ਮਾਈਕਾ ਤੋਂ ਨੇ, ਮਾਈ ਇੰਡੀਅਨ ਇਨ ਕੈਨੇਡਾ ਐਸੋਸੀਏਸ਼ਨ ਤੋਂ ਨੇ, ਔਰ ਅ, ਪੰਦਰਾਂ ਅਗਸਤ ਵਾਲੇ ਦਿਨ ਜਿਹੜਾ ਕਿ ਬਹੁਤ ਹੀ ਵਧੀਆ ਪ੍ਰੋਗਰਾਮ ਕਰਵਾਇਆ ਜਾ ਰਿਹਾ, ਉੱਥੇ ਉੱਥੇ ਹਿੰਦੁਸਤਾਨ ਦਾ ਬਹੁਤ ਵੱਡਾ ਝੰਡਾ, ਮੈਂ ਸਮਝਦਾ ਕਿ ਹਿੰਦੁਸਤਾਨ ਤੋਂ ਬਾਹਰ ਪਹਿਲੀ ਵਾਰੀ ਹੋਣ ਜਾ ਰਿਹਾ ਕਿ ਚਾਲੀ ਬਾਈ ਸੱਠ ਫੀਟ ਦਾ ਬਹੁਤ ਵੱਡਾ ਤਿਰੰਗਾ ਝੰਡਾ ਉੱਥੇ ਲਹਿਰਾਇਆ ਜਾਏਗਾ। ਉਸ ਦੇ ਨਾਲ ਨਾਲ ਕੈਨੇਡਾ ਜਿਹੜਾ ਜਿਹੜਾ ਝੰਡਾ ਜਿਹੜਾ ਉਹ ਵੀ ਲਹਿਰਾਇਆ ਜਾਏਗਾ। ਔਰ ਮੇਨ ਮਕਸਦ ਸਾਰਾ ਇਹੀ ਹੈ ਕਿ ਅਸੀਂ ਇੱਥੇ ਦੂਰ ਬਾਹਰ ਅਸੀਂ ਆਏ ਹੋਏ ਹਾਂ, ਸਾਰੇ ਪਿਆਰ ਮੁਹੱਬਤ ਨਾਲ ਰਹੀਏ ਔਰ ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਵਿੱਚ ਹੈ ਭਾਈ ਭਾਈ। ਔਰ ਤੁਸੀਂ ਸਾਰੇ ਉੱਥੇ ਆਓ ਔਰ ਸਾਰੇ ਮਿਲ ਕੇ ਅਸੀਂ ਸੈਲੀਬ੍ਰੇਟ ਕਰੀਏ। ਬਹੁਤ ਬਹੁਤ ਧੰਨਵਾਦ ਜੀ।
तो ये जो पंद्रह अगस्त का प्रोग्राम जो अश्विनी जी कर रहे हैं और हम सब लोगों का सहयोग है उनके साथ, ये एक समझ लीजिए सिंबल है एकता का, एकता का प्रतीक है। हम सारे कैनेडियंस, इंडो कैनेडियंस जो हैं, जो कि डिफरेंट वर्क से हैं, डिफरेंट कास्ट से हैं, डिफरेंट कम्युनिटी से हैं, डिफरेंट रिलीजन से हैं, we are unitedly going to celebrate the our Independence Day, and this shows how diversified India, and despite of that diversity, we are unitedly standing and celebrating the Independence Day together.
ਪੰਦਰਾਂ ਅਗਸਤ ਨੂੰ ਸਿਟੀ ਆਫ ਬਰੈਂਪਟਨ ਦੇ ਹਾਲ ਵਿੱਚ ਕੇਨ ਵਿਲੀਅਮ ਸਕੁਅਰ ਵਿਖੇ ਸਵੇਰੇ ਨੌਂ ਵਜੇ ਇਹ ਸਭ ਤੋਂ ਵੱਡੇ ਝੰਡੇ ਫਹਿਰਾਏ ਜਾਣਗੇ। ਭਾਰਤ ਦਾ ਚਾਲੀ ਬਾਏ ਸੱਠ ਫੁੱਟ ਦਾ ਝੰਡਾ ਲਹਿਰਾਇਆ ਜਾਵੇਗਾ। ਮਾਈ Indians in Canada association ਦੇ ਸੰਸਥਾਪਕ ਅਸ਼ਵਨੀ ਅਗਰਵਾਲ ਦੀ ਨਿਗਰਾਨੀ ਦੇ ਹੇਠ ਪੈਨੋਰਮਾ ਇੰਡੀਆ ਦੇ ਨਾਲ ਮਿਲ ਕੇ ਇਸ ਕਾਰਜਕ੍ਰਮ ਦਾ ਆਯੋਜਨ ਕੀਤਾ ਜਾਵੇਗਾ। ਇਸ ਮੀਟਿੰਗ ਦੇ ਵਿੱਚ ਆਏ ਹੋਏ ਮਹਿਮਾਨਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ, ਆਓ ਸੁਣਦੇ ਹਾਂ।
Want to invite all of you along with your families and friends to celebrate the fifteenth August Indian Independence Day, and this is going to be in the uh, city of Brampton itself. So Ken Williams Square on fifteenth of August at nine o'clock in the morning. Please be there with your friends and family to celebrate the Indian Independence Day right here in Brampton. Look forward to seeing all of you there. Be there on fifteenth of August, nine a m.
ਮੈਂ ਤੁਹਾਨੂੰ ਇਨਵਾਈਟ ਕਰਨਾ ਚਾਹੁੰਦਾ ਪੰਦਰਾਂ ਅਗਸਤ ਦੇ ਇਵੈਂਟ ਤੇ, ਜਿਹੜਾ ਹੋਣ ਜਾ ਰਿਹਾ ਸਿਟੀ ਆਫ ਬਰੈਂਪਟਨ ਦੇ ਵਿੱਚ, ਜਿੱਥੇ ਮੀਕਾ ਔਰ ਸਾਰੀਆਂ ਜਿੰਨੀਆਂ ਵੀ ਆਪਣੀਆਂ ਇੰਡੀਆ ਦੀ ਆਰਗੇਨਾਈਜੇਸ਼ਨ ਹੈ, ਮਿਲ ਕੇ ਇੱਕ ਸੈਲੀਬ੍ਰੇਟ ਕਰਾਂਗੇ ਪੰਦਰਾਂ ਅਗਸਤ। ਤੇ ਉੱਥੇ ਕੈਨੇਡਾ ਔਰ ਇੰਡੀਆ ਦਾ ਕਾਫੀ ਵੱਡਾ ਝੰਡਾ ਸੈਕਿੰਡ ਟਾਈਮ ਅਸੀਂ ਉੱਥੇ ਲਹਿਰਾਉਣ ਜਾ ਰਹੇ ਹਾਂ। ਤੇ ਸਾਰਿਆਂ ਨੂੰ ਪੂਰੀ ਜਿੰਨੇ ਵੀ ਆਪਣੇ ਇੰਡੀਅਨਸ ਨੇ ਜਾਂ ਹੋਰ ਵੀ ਜਿਹੜੇ ਜ- ਇੰਡੀਆ ਨੂੰ ਪਿਆਰ ਕਰਦੇ ਆ, ਸਾਰਿਆਂ ਨੂੰ ਇਨਵਾਈਟ ਕਰਨਾ ਚਾਹੁੰਦਾ। ਪੌਣੇ ਨੌਂ ਵਜੇ ਇਹ ਇਵੈਂਟ ਸ਼ੁਰੂ ਹੋਏਗਾ, ਜਿੱਥੇ ਸਿਟੀ ਆਫ ਬਰੈਂਪਟਨ ਦੇ ਮੇਅਰ ਔਰ ਬਾਕੀ ਮਿਨਿਸਟਰਸ ਔਰ ਸਾਰੇ ਜਿੰਨੇ ਵੀ ਕੌਂਸੂਲੇਟ ਤੋਂ ਲੋਕ ਸਾਰੇ ਹੁੰਮ ਹੁਮਾ ਕੇ ਉੱਥੇ ਪਹੁੰਚਣਗੇ।
This is a heartfelt appeal from Anuj, and I'm your Anuj from the city of Brampton. City of Brampton is celebrating Indian Independence Day, and this is going to be an event which needs every other Indian who feels that yes, they are really connected to their motherland and their own nation, which they has made them today the way they are, the who they are. So be there, join us on fifteenth August And then let us make it a big day with the great Indian flags for all of us.
fifteen August is our India very proud day and it's going to happen in City Hall. Indo Indo-Canadian uh, people is uh, doing the great, uh, great nation festival in Canada. Brampton is a city we have a maximum Bramptonians, Indian peoples, and we are going to celebrate. So my humble request to everyone, please come fifteen August at City Hall, nine A M. Program is starts, uh, start at nine A M And uh, so many politicians are joining us, so many business people. My humble request, who want to donate, uh, we are sending the link of the donation. Please share that. And uh, thank you to everyone to come today to a discussion for that particular day. Thank you and have a great day.
ਜ਼ਿਕਰ ਖਾਸ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਭਾਰਤੀ ਭਾਈਚਾਰੇ ਨੂੰ ਉਚੇਚੇ ਤੌਰ ਤੇ ਸੱਦਾ ਦਿੱਤਾ ਗਿਆ ਹੈ, ਤਾਂ ਜੋ ਸਮੂਹ ਭਾਰਤੀ ਭਾਈਚਾਰਾ ਰਲ ਮਿਲ ਕੇ ਸੁਤੰਤਰਤਾ ਦਿਵਸ ਦਾ ਜਸ਼ਨ ਮਨਾ ਸਕੇ। ਸਟੈਟਿਸਟਿਕਸ ਕੈਨੇਡਾ ਨੇ ਹਾਲ ਹੀ ਵਿੱਚ ਦੋ ਹਜ਼ਾਰ ਤੇਈ ਲਈ ਅਪਰਾਧ ਗੰਭੀਰਤਾ ਸੂਚਕਾਂਕ ਦੇ ਅੰਕੜੇ ਜਾਰੀ ਕੀਤੇ ਨੇ। ਅੰਕੜੇ ਦਰਸਾਉਂਦੇ ਨੇ ਕਿ ਦੋ ਹਜ਼ਾਰ ਬਾਈ ਅਤੇ ਦੋ ਹਜ਼ਾਰ ਤੇਈ ਦੇ ਵਿਚਾਲੇ ਦਰ ਦੋ ਪੁਆਇੰਟ ਇੱਕ ਪ੍ਰਤੀਸ਼ਤ ਵਧੀ ਹੈ, ਜੋ ਕਿ ਪ੍ਰਤੀ ਇੱਕ ਲੱਖ ਲੋਕਾਂ ਵਿੱਚ ਅੱਸੀ ਦਸ਼ਮਲਵ ਪੰਜ ਫੀਸਦੀ ਦੀ ਦਰ ਹੈ। ਦੋ ਹਜ਼ਾਰ ਤੇਈ ਵਿੱਚ ਬੱਚਿਆਂ ਦੇ ਵਾਧੇ ਸ਼ੋਸ਼ਣ ਦੇ ਨਾਲ ਕੈਨੇਡਾ ਦਾ ਅਪਰਾਧ ਗੰਭੀਰਤਾ ਸੂਚਕਾਂਕ ਅੰਕ ਵੀ ਉੱਚਾ ਹੋਇਆ ਹੈ। ਇਹ ਦੋ ਹਜ਼ਾਰ ਦਸ ਤੋਂ ਬਾਅਦ ਸਭ ਤੋਂ ਵੱਧ ਸੀ ਐਸ ਆਈ ਹੈ, ਪਰ ਉੱਨੀ ਸੌ ਨੱਬੇ ਦੇ ਦਹਾਕੇ ਦੇ ਅਖੀਰ ਵਿੱਚ ਰਿਪੋਰਟ ਕੀਤੇ ਗਏ ਅੰਕੜਿਆਂ ਦੇ ਸਿਖਰ ਤੇ ਹੋਣ ਤੋਂ ਬਹੁਤ ਘੱਟ ਹੈ। ਜ਼ਿਆਦਾਤਰ ਪ੍ਰਾਂਤਾਂ ਵਿੱਚ ਕਤਲੇਆਮ ਘਟੇ ਨੇ। ਮੈਨੀਟੋਬਾ ਵਿੱਚ ਬੀਤੇ ਸਾਲ ਨਾਲੋਂ ਪੰਦਰਾਂ ਫੀਸਦੀ ਕਮੀ ਰਿਪੋਰਟ ਕੀਤੀ ਗਈ ਹੈ। ਦੋਨਾਂ ਡਕੈਤੀਆਂ ਅਤੇ ਵਾਹਨ ਚੋਰੀਆਂ ਵਿੱਚ ਪੰਜ ਪ੍ਰਤੀਸ਼ਤ ਵਾਧਾ ਹੋਇਆ ਹੈ, ਪਰ ਜਦੋਂ ਲੰਬੇ ਸਮੇਂ ਦੇ ਅੰਕੜਿਆਂ ਦੀ ਤੁਲਨਾ ਕੀਤੀ ਜਾਵੇ ਤਾਂ ਇਹ ਪੱਚੀ ਸਾਲ ਪਹਿਲਾਂ ਦੇ ਮੁਕਾਬਲੇ ਪੰਜਾਹ ਪ੍ਰਤੀਸ਼ਤ ਤੋਂ ਵੱਧ ਘੱਟ ਨੇ। ਇਸ ਵਾਧੇ ਵਿੱਚ ਸਭ ਤੋਂ ਵੱਡਾ ਯੋਗਦਾਨ ਜ਼ਬਰਦਸਤੀ ਦੀਆਂ ਦਰਾਂ ਵਿੱਚ ਪੈਂਤੀ ਫੀਸਦੀ ਵਾਧਾ, ਨਫ਼ਰਤ ਅਪਰਾਧਾਂ ਵਿੱਚ ਬੱਤੀ ਫੀਸਦੀ ਵਾਧਾ ਅਤੇ ਬਾਲ ਜਿਨਸੀ ਸ਼ੋਸ਼ਣ ਦੀਆਂ ਪੁਲਿਸ ਦੁਆਰਾ ਰਿਪੋਰਟ ਕੀਤੀਆਂ ਘਟਨਾਵਾਂ ਦੀ ਬਵੰਜਾ ਫੀਸਦੀ ਵੱਧ ਦਰ ਸੀ। ਬ੍ਰਿਟਿਸ਼ ਕੋਲੰਬੀਆ ਨੇ ਇਸ ਵਾਧੇ ਦਾ ਉਨਾਸੀ ਪ੍ਰਤੀਸ਼ਤ ਹਿੱਸਾ ਪਾਇਆ, ਜਦਕਿ ਅਲਬਰਟਾ ਚੌਦਾਂ ਪ੍ਰਤੀਸ਼ਤ ਤੇ ਹੈ। ਮੈਨੀਟੋਬਾ ਦੇ ਕੇਸਾਂ ਦੀ ਗਿਣਤੀ ਥੋੜ੍ਹੀ ਘਟੀ ਹੈ। ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਬਾਈ ਤੱਕ ਪੂਰੇ ਕੈਨੇਡਾ ਵਿੱਚ ਸੀ ਐਸ ਈ ਦੇ ਰਿਪੋਰਟ ਕੀਤੇ ਕੇਸਾਂ ਵਿੱਚ ਦੋ ਸੌ ਸਤਾਰਾਂ ਪ੍ਰਤੀਸ਼ਤ ਦਾ ਵਾਧਾ ਹੋਇਆ ਹੈ। ਇਸ ਅੰਕੜੇ ਨੇ Manitoba R C M P C P L ਨੂੰ ਹੈਰਾਨ ਨਹੀਂ ਕੀਤਾ। Gord Olson Internet Child Exploitation Unit ਦੇ ਨਾਲ ਮੈਨੀਟੋਬਾ ਵਿੱਚ ਦੋ ਹਜ਼ਾਰ ਅਠਾਰਾਂ ਅਤੇ ਦੋ ਹਜ਼ਾਰ ਬਾਈ ਦਰਮਿਆਨ ਸੀ ਐਸ ਈ ਦੀਆਂ ਛੇ ਸੌ ਨੌਂ ਘਟਨਾਵਾਂ ਹੋਈਆਂ ਨੇ, ਜਿਸ ਵਿੱਚ ਉਸੇ ਸਮੇਂ ਦੌਰਾਨ ਚਾਰ ਸੌ ਗਿਆਰਾਂ ਦੋਸ਼ੀਆਂ ਦੀ ਪਛਾਣ ਕੀਤੀ ਗਈ। ਕਾਨੂੰਨ ਲਾਗੂ ਕਰਨ ਵਾਲੇ ਕੋਲ ਸੀ ਐਸ ਈ ਦੀਆਂ ਉਦਾਹਰਨਾਂ ਨਾਲ ਲੜਨ ਲਈ ਉਪਲਬਧ ਸਾਧਨਾਂ ਦਾ ਇੱਕ ਵੱਡਾ ਹਥਿਆਰ ਹੈ, ਜਿਸ ਵਿੱਚ ਆਰਟੀਫਿਸ਼ਲ ਇੰਟੈਲੀਜੈਂਸ ਦੁਆਰਾ ਤਿਆਰ ਕੀਤੀ ਸਮੱਗਰੀ ਸ਼ਾਮਿਲ ਹੈ।
ਗ੍ਰੇਟਰ ਸਡਬਰੀ ਵਿੱਚ ਦੱਖਣੀ ਏਸ਼ੀਆਈ ਲੋਕਾਂ ਨੂੰ ਨਿਸ਼ਾਨਾ ਬਣਾਉਣ ਵਾਲੀਆਂ ਨਫ਼ਰਤ ਦੀਆਂ ਘਟਨਾਵਾਂ ਦੇ ਵਾਧੇ ਦਾ ਖੁਲਾਸਾ ਹੋਇਆ ਹੈ। ਗ੍ਰੇਟਰ ਸਡਬਰੀ ਪੁਲਿਸ ਸਰਵਿਸ ਦਾ ਕਹਿਣਾ ਹੈ ਕਿ ਨਫ਼ਰਤੀ ਅਪਰਾਧ ਅਤੇ ਘਟਨਾਵਾਂ ਬਹੁਤ ਘੱਟ ਰਿਪੋਰਟ ਕੀਤੀਆਂ ਜਾਂਦੀਆਂ ਨੇ, ਪਰ ਜ਼ਿਆਦਾਤਰ ਸਿੱਖਾਂ ਨੂੰ ਕਿਰਪਾਨ ਧਾਰਨ ਕਰਨ ਲਈ ਹੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ।
ਸਟੈਟਿਸਟਿਕਸ ਕੈਨੇਡਾ ਦੀ ਤਾਜ਼ਾ ਰਿਪੋਰਟ ਅਨੁਸਾਰ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਬਾਈ ਤੱਕ ਦੱਖਣੀ ਏਸ਼ੀਆਈ ਭਾਈਚਾਰੇ ਨੂੰ ਨਿਸ਼ਾਨਾ ਬਣਾਉਣ ਵਾਲੇ ਹੇਟ ਕ੍ਰਾਈਮਸ ਦੀ ਗਿਣਤੀ ਵਿੱਚ ਇੱਕ ਸੌ ਤਰਤਾਲੀ ਪ੍ਰਤੀਸ਼ਤ ਦਾ ਵਾਧਾ ਹੋਇਆ ਹੈ। ਗ੍ਰੇਟਰ ਸਡਬਰੀ ਪੁਲਿਸ ਸਰਵਿਸ ਦੇ ਅਨੁਸਾਰ ਸਡਬਰੀ ਵਿੱਚ ਇਹ ਨਫ਼ਰਤੀ ਅਪਰਾਧ ਦੋ ਹਜ਼ਾਰ ਬਾਈ ਤੋਂ ਦੋ ਹਜ਼ਾਰ ਤੇਈ ਤੱਕ ਦਰਜ ਕੀਤੇ ਗਏ ਦੋ ਤੋਂ ਚਾਰ ਮਾਮਲਿਆਂ ਤੋਂ ਦੁੱਗਣੇ ਹੋ ਗਏ ਨੇ। ਪਰ ਜਿਵੇਂ ਕਿ ਸਡਬਰੀ ਪੁਲਿਸ ਨੇ ਨੋਟ ਕੀਤਾ ਹੈ, ਹੇਟ ਕ੍ਰਾਈਮ ਅਤੇ ਹੇਟ ਕ੍ਰਾਈਮ ਆਧਾਰਿਤ ਘਟਨਾਵਾਂ ਬਹੁਤ ਘੱਟ ਰਿਪੋਰਟ ਕੀਤੀਆਂ ਜਾਂਦੀਆਂ ਨੇ। Greater Sudbury Police Diversity Advisory Committee ਦੇ ਚੇਅਰ ਗੁਰਪ੍ਰੀਤ ਸਿੰਘ ਬਰੋਕਾ ਨੇ ਕਿਹਾ ਕਿ ਉਸਨੇ ਕਈ ਵਾਰ ਇਸ ਦੀਆਂ ਉਦਾਹਰਣਾਂ ਦੇਖੀਆਂ ਨੇ। ਸਡਬਰੀ ਨਸਲਵਾਦ ਤੋਂ ਮੁਕਤ ਨਹੀਂ ਹੈ। ਸਡਬਰੀ ਇਹਨਾਂ ਨਫ਼ਰਤੀ ਅਪਰਾਧਾਂ ਤੋਂ ਵੀ ਮੁਕਤ ਨਹੀਂ ਹੈ। ਉਹਨੇ ਨਿਊ ਸਡਬਰੀ ਵਿੱਚ ਵਾਲਮਾਰਟ ਦੀ ਇੱਕ ਘਟਨਾ ਦਾ ਜ਼ਿਕਰ ਕੀਤਾ। ਉਸ ਨੂੰ ਇੱਕ ਸਿੱਖ ਵਿਅਕਤੀ ਦਾ ਫੋਨ ਕਾਲ ਆਇਆ ਜਿਸ 'ਤੇ ਕਿਰਪਾਨ, ਇੱਕ ਵਕਰ ਇੱਕ ਧਾਰੀ ਬਲੇਡ ਪਹਿਨਣ ਲਈ ਹਮਲਾ ਕੀਤਾ ਜਾ ਰਿਹਾ ਸੀ, ਜੋ ਸਿੱਖਾਂ ਨੂੰ ਆਪਣੇ ਧਰਮ ਦੇ ਹਿੱਸੇ ਵਜੋਂ ਪਹਿਨਣਾ ਜ਼ਰੂਰੀ ਹੁੰਦਾ ਹੈ। ਜਿਸ ਵਿਅਕਤੀ ਨੇ ਸਿੱਖ ਵਿਅਕਤੀ ਨੂੰ ਨਿਸ਼ਾਨਾ ਬਣਾਇਆ ਸੀ, ਉਹ ਮੰਗ ਕਰ ਰਿਹਾ ਸੀ ਕਿ ਉਹ ਆਪਣੇ ਧਰਮ ਦੇ ਲੇਖ ਨੂੰ ਉਤਾਰ ਦੇਵੇ, ਪਰ ਵਿਅਕਤੀ ਨੇ ਕਥਿਤ ਤੌਰ 'ਤੇ ਕਿਹਾ ਕਿ ਇਹ ਵਿਸ਼ਵਾਸ ਦਾ ਲੇਖ ਨਹੀਂ ਸੀ, ਸਗੋਂ ਇੱਕ ਹਥਿਆਰ ਸੀ। ਉਸਨੇ ਸਡਬਰੀ ਵਿੱਚ ਸਿੱਖਾਂ ਲਈ ਸਥਿਤੀ ਨੂੰ ਅੱਖਾਂ ਖੋਲ੍ਹਣ ਵਾਲਾ ਦੱਸਿਆ ਹੈ। ਹਾਲਾਂਕਿ ਉਸਨੇ ਕਿਹਾ ਕਿ ਇਹ ਮਾਮਲਾ ਕੋਈ ਅਲੱਗ-ਥਲੱਗ ਘਟਨਾ ਨਹੀਂ ਸੀ, ਸਗੋਂ ਦੱਖਣੀ ਏਸ਼ੀਆਈ ਭਾਈਚਾਰੇ ਦੇ ਵਿਰੁੱਧ ਨਫ਼ਰਤ ਭਰੀਆਂ ਘਟਨਾਵਾਂ ਦੀ ਵੱਧ ਰਹੀ ਲਹਿਰ ਦਾ ਹਿੱਸਾ ਸੀ। ਟੋਰਾਂਟੋ ਵਿੱਚ Ontario ਦੇ ਸਾਊਥ ਏਸ਼ੀਅਨ ਲੀਗਲ ਕਲੀਨਿਕ ਦੀ ਕਾਰਜਕਾਰੀ ਨਿਰਦੇਸ਼ਕ ਅਤੇ ਵਕੀਲ ਸ਼ਾਲਿਨੀ ਕੋਨਾਨੂਰ ਨੇ ਕਿਹਾ ਕਿ ਭਾਰਤ ਤੋਂ ਪ੍ਰਵਾਸੀਆਂ ਦੀ ਆਮਦ ਅਤੇ ਕੈਨੇਡਾ ਦੀ ਸੰਘਰਸ਼ਸ਼ੀਲ ਆਰਥਿਕਤਾ ਇਸ ਵਾਧੇ ਲਈ ਜ਼ਿੰਮੇਵਾਰ ਹੈ। ਉਸਨੇ ਪੰਜਾਬੀ ਕਮਿਊਨਿਟੀ ਹੈਲਥ ਸਰਵਿਸਿਜ਼ ਦੇ ਇੱਕ ਅਧਿਐਨ ਵੱਲ ਇਸ਼ਾਰਾ ਕੀਤਾ, ਜਿਸ ਵਿੱਚ ਮਹਾਂਮਾਰੀ ਦੌਰਾਨ ਖੁਦਕੁਸ਼ੀਆਂ ਅਤੇ ਮਾਨਸਿਕ ਸਿਹਤ ਮੁੱਦਿਆਂ ਵਿੱਚ ਵਾਧਾ ਦਰਜ ਕੀਤਾ ਗਿਆ ਸੀ। ਗ੍ਰੇਟਰ ਸਡਬਰੀ ਪੁਲਿਸ ਨਿਵਾਸੀਆਂ ਨੂੰ ਇਨ੍ਹਾਂ ਘਟਨਾਵਾਂ ਦੀ ਰਿਪੋਰਟ ਕਰਨ ਲਈ ਉਤਸ਼ਾਹਿਤ ਕਰਦੀ ਹੈ। ਸੇਵਾ ਨੇ ਇੱਕ ਆਨਲਾਈਨ ਰਿਪੋਰਟਿੰਗ ਵਿਕਲਪ ਪੇਸ਼ ਕੀਤਾ ਹੈ ਤਾਂ ਜੋ ਲੋਕ ਇੱਕ ਸੁਰੱਖਿਅਤ ਥਾਂ 'ਤੇ ਇਨ੍ਹਾਂ ਘਟਨਾਵਾਂ ਦੀ ਰਿਪੋਰਟ ਕਰ ਸਕਣ। ਇੱਕ ਈਮੇਲ ਦੇ ਵਿੱਚ ਗ੍ਰੇਟਰ ਸਡਬਰੀ ਪੁਲਿਸ ਸਰਵਿਸ ਨੇ ਲਿਖਿਆ ਹੈ ਕਿ ਅਸੀਂ ਭਾਈਚਾਰੇ ਦੇ ਮੈਂਬਰਾਂ ਦੁਆਰਾ ਮਹਿਸੂਸ ਕੀਤੇ ਗਏ ਪ੍ਰਭਾਵ ਅਤੇ ਦਰਦ ਨੂੰ ਪਛਾਣਦੇ ਹਾਂ ਜਦੋਂ ਨਫ਼ਰਤ ਦੇ ਸਬੂਤ ਹੁੰਦੇ ਨੇ। ਇਹ ਅਪਰਾਧ ਅਕਸਰ ਵਿਭਿੰਨ ਭਾਈਚਾਰਿਆਂ ਦੀ ਅਲੱਗ-ਥਲੱਗਤਾ ਅਤੇ ਕਮਜ਼ੋਰੀ ਨੂੰ ਵਧਾਉਂਦੇ ਨੇ।
ਅਤੇ ਸਾਰੇ ਮੈਂਬਰਾਂ ਲਈ ਗੰਭੀਰ ਤਣਾਅ ਪੈਦਾ ਕਰਦੇ ਨੇ। ਸਿਟੀ ਆਫ ਗ੍ਰੇਟਰ ਸਡਬਰੀ ਵਿੱਚ ਕਿਸੇ ਇੱਕ ਸਮੂਹ ਲਈ ਵਿਸ਼ੇਸ਼ ਪ੍ਰੋਗਰਾਮ ਨਹੀਂ ਹਨ, ਹਾਲਾਂਕਿ ਇਹ ਸਥਾਨਕ ਇਮੀਗ੍ਰੇਸ਼ਨ ਪਾਰਟਨਰਸ਼ਿਪ ਅਤੇ ਗ੍ਰੇਟਰ ਟੂਗੇਦਰ ਮੁਹਿੰਮ ਰਾਹੀਂ ਨਵੇਂ ਆਉਣ ਵਾਲਿਆਂ ਲਈ ਸਹਾਇਤਾ ਅਤੇ ਪਹਿਲਕਦਮੀਆਂ ਦੀ ਪੇਸ਼ਕਸ਼ ਕਰਦਾ ਹੈ। ਇਹਨਾਂ ਵਿੱਚ ਰੋਜ਼ਗਾਰ ਜਾਂ ਨੈੱਟਵਰਕਿੰਗ ਸੇਵਾਵਾਂ, ਨਸਲਵਾਦ ਵਿਰੋਧੀ ਵਰਕਸ਼ਾਪਾਂ ਅਤੇ ਸ਼ਹਿਰ ਦੀਆਂ ਸੇਵਾਵਾਂ ਵਿੱਚ ਪਾੜੇ ਨੂੰ ਦੂਰ ਕਰਨ ਲਈ ਗੋਲਮੇਜ਼ ਚਰਚਾਵਾਂ ਸ਼ਾਮਿਲ ਨੇ। ਲੋਰੈਂਟੀਅਨ ਯੂਨੀਵਰਸਿਟੀ ਵਿਖੇ ਇਕੁਇਟੀ, ਵਿਭਿੰਨਤਾ ਅਤੇ ਮਨੁੱਖੀ ਅਧਿਕਾਰ ਦਫ਼ਤਰ ਦਾ ਉਦੇਸ਼ ਉਹਨਾਂ ਲੋਕਾਂ ਦੀ ਸਹਾਇਤਾ ਕਰਨਾ ਹੈ ਜੋ ਵਿਤਕਰੇ, ਪਰੇਸ਼ਾਨੀ, ਧੱਕਾਸ਼ਾਹੀ, ਜਿਨਸੀ ਪਰੇਸ਼ਾਨੀ ਅਤੇ ਜਿਨਸੀ ਹਿੰਸਾ ਦਾ ਸਾਹਮਣਾ ਕਰਦੇ ਨੇ। ਉਹਨਾਂ ਨੇ ਇੱਕ ਸੰਮਿਲਿਤ ਭਾਈਚਾਰੇ ਨੂੰ ਉਤਸ਼ਾਹਿਤ ਕਰਨ ਲਈ ਅਤੇ ਸਾਰੇ ਵਿਦਿਆਰਥੀਆਂ ਨੂੰ ਮਾਨਸਿਕ ਸਿਹਤ ਸੇਵਾਵਾਂ ਅਤੇ ਸਲਾਹ ਦੀ ਪੇਸ਼ਕਸ਼ ਕਰਨ ਲਈ ਇੱਕ ਸਨਮਾਨਜਨਕ ਕੰਮ ਵਾਲੀ ਥਾਂ ਅਤੇ ਸਿੱਖਣ ਦੇ ਵਾਤਾਵਰਣ 'ਤੇ ਨੀਤੀ ਅਤੇ ਪ੍ਰੋਗਰਾਮ ਦੀ ਸਥਾਪਨਾ ਕੀਤੀ ਹੈ। Ontario ਦੇ ਸਾਊਥ ਏਸ਼ੀਅਨ ਲੀਗਲ ਕਲੀਨਿਕ ਵਿੱਚ ਪੀੜਤਾਂ ਨੂੰ ਅਕਸਰ ਕਾਉਂਸਲਿੰਗ ਜਾਂ ਸਹਾਇਤਾ ਲਈ ਸੋਸ਼ਲ ਵਰਕਰ ਕੋਲ ਭੇਜਿਆ ਜਾਂਦਾ ਹੈ। ਉਹ ਕੈਨੇਡੀਅਨ ਸਰਕਾਰ ਨੂੰ ਇਸ ਮੁੱਦੇ ਨੂੰ ਮਾਨਤਾ ਦੇਣ ਅਤੇ ਦੇਸ਼ ਵਿੱਚ ਦੱਖਣੀ ਏਸ਼ੀਆਈਆਂ ਵਿਰੁੱਧ ਨਫ਼ਰਤੀ ਅਪਰਾਧਾਂ ਦੇ ਦੁਆਲੇ ਇੱਕ ਰਾਸ਼ਟਰੀ ਵਕਾਲਤ ਮੁਹਿੰਮ ਸ਼ੁਰੂ ਕਰਨ ਦੀ ਮੰਗ ਕਰ ਰਹੀ ਹੈ।
Ontario ਦੇ ਵਿੱਚ ਅਗਲੇ ਸਾਲ ਮਕਾਨ ਕਿਰਾਏ ਢਾਈ ਫੀਸਦੀ ਵੱਧ ਸਕਦੇ ਨੇ। Ontario ਦੇ ਮਕਾਨ ਮਾਲਕ ਅਗਲੇ ਸਾਲ ਕਿਰਾਇਆਂ ਵਿੱਚ ਢਾਈ ਫੀਸਦੀ ਵਾਧਾ ਕਰ ਸਕਦੇ ਨੇ। ਡਗ ਫੋਰਡ ਸਰਕਾਰ ਵੱਲੋਂ ਜਾਰੀ ਨਵੀਆਂ ਹਦਾਇਤਾਂ ਦੀ ਨਿਖੇਧੀ ਕਰਦਿਆਂ ਵਿਰੋਧੀ ਧਿਰ ਨੇ ਕਿਹਾ ਹੈ ਕਿ ਮਕਾਨ ਕਿਰਾਏ ਪਹਿਲਾਂ ਹੀ ਅਸਮਾਨ ਨੂੰ ਹੱਥ ਲਾ ਰਹੇ ਨੇ।
Ontario ਦੇ ਮਕਾਨ ਮਾਲਕ ਅਗਲੇ ਸਾਲ ਕਿਰਾਇਆਂ ਵਿੱਚ ਢਾਈ ਫੀਸਦੀ ਵਾਧਾ ਕਰ ਸਕਣਗੇ। ਡਗ ਫੋਰਡ ਸਰਕਾਰ ਵੱਲੋਂ ਜਾਰੀ ਨਵੀਆਂ ਹਦਾਇਤਾਂ ਦੀ ਨਿਖੇਧੀ ਕਰਦਿਆਂ ਵਿਰੋਧੀ ਧਿਰ ਨੇ ਕਿਹਾ ਕਿ ਮਕਾਨ ਕਿਰਾਏ ਪਹਿਲਾਂ ਹੀ ਅਸਮਾਨ ਨੂੰ ਹੱਥ ਲਾ ਰਹੇ ਨੇ ਤੇ ਅਜਿਹੇ ਵਿੱਚ ਢਾਈ ਫੀਸਦੀ ਵਾਧਾ ਕਿਰਾਏਦਾਰਾਂ ਤੇ ਨਵਾਂ ਬੋਝ ਪਾਉਣ ਦਾ ਕੰਮ ਕਰੇਗਾ। ਸੂਬਾ ਸਰਕਾਰ ਵੱਲੋਂ ਸਾਲ ਦੋ ਹਜ਼ਾਰ ਇੱਕੀ ਵਿੱਚ ਮਹਾਮਾਰੀ ਦੇ ਮੱਦੇਨਜ਼ਰ ਮਕਾਨ ਕਿਰਾਇਆਂ ਵਿੱਚ ਕੋਈ ਵਾਧਾ ਨਾ ਕਰਨ ਦੀ ਹਦਾਇਤ ਦਿੱਤੀ ਗਈ ਸੀ, ਜਦਕਿ ਸਾਲ ਦੋ ਹਜ਼ਾਰ ਬਾਈ ਦੌਰਾਨ ਵਾਧਾ ਦਰ ਇੱਕ ਪੁਆਇੰਟ ਦੋ ਫੀਸਦੀ ਤੱਕ ਸੀਮਿਤ ਰੱਖੀ ਗਈ। ਡਗ ਫੋਰਡ ਸਰਕਾਰ ਨੇ ਦਾਅਵਾ ਕੀਤਾ ਹੈ ਕਿ ਸਾਲ ਦੋ ਹਜ਼ਾਰ ਤੇਈ ਅਤੇ ਸਾਲ ਦੋ ਹਜ਼ਾਰ ਚੌਵੀ ਦੌਰਾਨ ਰੱਖੀ ਗਈ ਵਾਧਾ ਦਰ ਨੂੰ ਹੀ ਬਰਕਰਾਰ ਰੱਖਿਆ ਗਿਆ ਹੈ ਅਤੇ ਮੁਲਕ ਦੇ ਹੋਰਨਾਂ ਰਾਜਾਂ ਦੇ ਮੁਕਾਬਲੇ Ontario ਵਿੱਚ ਮਕਾਨ ਕਿਰਾਏ ਵਧਾਉਣ ਦੀ ਰਫ਼ਤਾਰ ਸਭ ਤੋਂ ਹੇਠਲੇ ਪੱਧਰ ਤੇ ਹੈ। ਉਧਰ N D P ਦੀ ਹਾਊਸਿੰਗ ਮਾਮਲਿਆਂ ਦੀ ਆਲੋਚਕ ਜੈਸ ਬੈਲ ਨੇ ਕਿਹਾ ਕਿ ਰਿਹਾਇਸ਼ ਦਾ ਮੌਜੂਦਾ ਸੰਕਟ ਕਿਸੇ ਵੀ ਪਰਿਵਾਰ ਨੂੰ ਆਪਣਾ ਮਕਾਨ ਖਰੀਦਣ ਜਾਂ ਕਿਰਾਏ ਤੇ ਲੈਣ ਲਈ ਸੋਚਣ ਤੇ ਮਜਬੂਰ ਕਰ ਦਿੰਦਾ ਹੈ। ਪੀਸੀ ਪਾਰਟੀ ਦੀ ਸਰਕਾਰ ਨੇ ਛੇ ਸਾਲ ਲੰਘਾ ਦਿੱਤੇ ਨੇ, ਪਰ ਰਿਹਾਇਸ਼ ਦਾ ਸੰਕਟ ਜਿਉਂ ਦਾ ਤਿਉਂ ਬਰਕਰਾਰ ਹੈ। ਹੁਣ ਮਕਾਨ ਕਿਰਾਇਆਂ ਵਿੱਚ ਢਾਈ ਫੀਸਦੀ ਵਾਧੇ ਨੂੰ ਹਰੀ ਝੰਡੀ ਦਿੱਤੀ ਜਾ ਰਹੀ ਹੈ, ਜਿਸ ਤੋਂ ਸਪਸ਼ਟ ਹੋ ਜਾਂਦਾ ਹੈ ਕਿ ਸੂਬਾ ਸਰਕਾਰ ਨੂੰ ਲੋਕਾਂ ਦੀ ਜ਼ਿੰਦਗੀ ਸੁਖਾਲੀ ਬਣਾਉਣ ਵਿੱਚ ਕੋਈ ਦਿਲਚਸਪੀ ਨਹੀਂ ਹੈ। ਇੱਥੇ ਦੱਸ ਦਈਏ ਕਿ ਸੂਬਾ ਸਰਕਾਰ ਦਾ ਰੈਂਟ ਕੰਟਰੋਲ ਨਿਯਮ ਸਿਰਫ ਉਹਨਾਂ ਰਿਹਾਇਸ਼ੀ ਇਕਾਈਆਂ ਤੇ ਲਾਗੂ ਹੁੰਦਾ ਹੈ ਜੋ ਪੰਦਰਾਂ ਨਵੰਬਰ ਸਾਲ ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ ਕਿਰਾਏ ਤੇ ਦਿੱਤੀਆਂ ਗਈਆਂ ਹੋਣ।
ਇਸ ਮਗਰੋਂ ਸਾਹਮਣੇ ਆਈਆਂ ਕਿਰਾਏ ਵਾਲੀਆਂ ਇਕਾਈਆਂ ਤੇ ਕੋਈ ਸਾਲਾਨਾ ਹੱਦ ਲਾਗੂ ਨਹੀਂ ਹੁੰਦੀ। ਦੂਜੇ ਪਾਸੇ ਮਕਾਨ ਮਾਲਕਾਂ ਨੂੰ ਢਾਈ ਫੀਸਦੀ ਤੋਂ ਜ਼ਿਆਦਾ ਕਿਰਾਇਆ ਵਧਾਉਣ ਲਈ ਲੈਂਡਲਾਰਡ ਐਂਡ ਟੈਨੈਂਟ ਬੋਰਡ ਕੋਲ ਅਰਜ਼ੀ ਦਾਇਰ ਕਰਨੀ ਪੈਂਦੀ ਹੈ ਅਤੇ ਕਿਰਾਏਦਾਰਾਂ ਨੂੰ ਘੱਟੋ-ਘੱਟ ਨੱਬੇ ਦਿਨ ਪਹਿਲਾਂ ਇਸ ਬਾਰੇ ਦੱਸਣਾ ਲਾਜ਼ਮੀ ਹੈ। ਮਕਾਨ ਕਿਰਾਇਆ ਇੱਕ ਸਾਲ ਵਿੱਚ ਸਿਰਫ ਇੱਕ ਵਾਰ ਹੀ ਵਧਾਇਆ ਜਾ ਸਕਦਾ ਹੈ ਅਤੇ ਜਿਹੜੇ ਕਿਰਾਏਦਾਰ ਮਹਿਸੂਸ ਕਰਨ ਕਿ ਕਿਰਾਏ ਵਿੱਚ ਗੈਰ ਵਾਜਬ ਤਰੀਕੇ ਨਾਲ ਵਾਧਾ ਕੀਤਾ ਗਿਆ ਹੈ, ਤਾਂ ਉਹ ਇਸ ਵਿਰੁੱਧ ਲੈਂਡਲੋਰਡ ਐਂਡ ਟੈਨੈਂਟ ਬੋਰਡ ਕੋਲ ਅਰਜ਼ੀ ਦਾਇਰ ਕਰ ਸਕਦੇ ਨੇ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।